ਹਾਲਾਤ ਨਹੀਂ ਹੈਗੇ ਕਿਸੇ ਨੇ ਵੀ ਕੋਈ ਖਾਣਾ ਖਾਣਾ ਕਿਸੇ ਨੇ ਕੋਈ ਪੀਣਾ, ਸਾਰਾ ਕੁਝ ਖਤਮ ਨਿਕਲਿਆ। ਇਹ ਸਰਕਾਰ, ਇਹ ਜਿਹੜੇ ਅਸੀਂ ਸਰਪੰਚ ਪੰਚਾਇਤਾਂ ਇਹੋ ਜਿਹੀਆਂ ਚੋਣ ਹੋਣਗੀਆਂ, ਇਸੇ ਹਾਲਾਤ ਦੇ ਵਿੱਚ ਚੋਣ ਹੋਣਗੀਆਂ ਵੀ ਜਿਨ੍ਹਾਂ ਨੇ ਇੱਦਾਂ ਕਾਰੋਬਾਰ, ਇਹ ਪਿੰਡ ਦਾ ਕੀ ਵਿਕਾਸ ਹੋਊਗਾ?
ਇਹ ਬੰਦੇ ਨੇ ਹੀ ਕਾਕਾ ਗਾਹ ਗਾਹ ਪਾਇਆ, ਪੈ ਨੇ ਆ ਕੇ ਇਹ ਹੁਣ ਪਤਾ ਲੱਗਿਆ।
ਇਹ ਜਿਹੜਾ ਇਨਕਲਾਬ ਆ ਜੀ, ਫੇਲੀਅਰ ਸਰਕਾਰ ਹੋ ਰਹੀ ਆ। ਤੇ ਪਹਿਲਾਂ ਵਾਲੇ ਜਿਹੜੇ ਹਾਲਾਤ ਸੀ, ਇਹ ਪਹਿਲਾਂ ਸੋਚਣੇ ਚਾਹੀਦੇ ਸੀਗੇ ਵੀ ਅਸੀਂ ਇੰਨੀ ਜਨਤਾ ਨੂੰ ਜਿਹੜਾ ਇਕੱਠ ਕਰਕੇ ਆਪਾਂ ਇਹਨਾਂ ਦੀ ਸਿਕਿਉਰਿਟੀ ਕੀ ਹੈ ਇਸ ਟਾਈਮ, ਕਿਉਂਕਿ ਪਿੰਡ ਦੇ ਵਿੱਚ ਕਈ ਵਾਰ ਖੁੰਦਕਬਾਜ਼ੀਆਂ ਵੀ ਹੁੰਦੀਆਂ ਨੇ। ਇੱਥੇ ਹੁਣ ਸਾਨੂੰ ਵੀ ਡਰ ਲੱਗਦਾ, ਸਾਡੇ ਬੱਚੇ ਦਾ ਵਿਆਹ ਆ, ਅਸੀਂ ਪਰਸੋਂ ਨੂੰ ਬਰਾਤ ਚੜ੍ਹਨੀ ਆ, ਅੱਜ ਅਸੀਂ ਇਹਦੇ ਮੈਂਬਰੀ ਲਈ ਆ ਕਿਹੜੇ ਟਾਈਮ ਲਈ ਅਸੀਂ ਇਹਦੇ ਕਾਗਜ਼ ਭਰਦੇ ਪਏ ਉਰੇ। ਮਤਲਬ ਸਰਕਾਰ ਨਾਂ ਦੀ ਕੋਈ ਕਾਨੂੰਨ ਨਾਂ ਦੀ ਜਿਹੜੀ ਉਰੇ ਆਪਣੇ ਵੀ ਪ੍ਰਬੰਧ ਨੇ ਉਹ ਫੇਲ ਆਏ।
ਇਹ 33 ਸਾਰੇ ਨਜ਼ਰ ਝਾੜਦੇ ਆ ਜੈਨ, 33 ਸਾਰੇ ਨਜ਼ਰ ਝਾੜਦੇ, ਕੀ ਗੱਲ?
ਬਾਅਦ ਵਿੱਚ ਆਇਆ, ਬਸ ਹੈਲਪ ਕਰਾਉਣ ਨੂੰ ਆਇਆ ਇਹਨਾਂ ਦੀ।
ਨਹੀਂ, ਉਹ ਕੀ ਕਹਿੰਦਾ? ਕਹਿੰਦੇ ਅਗਲੇ ਕਹਿੰਦੇ ਪਿੰਡ ਅੱਗੇ ਅੱਗੇ ਕਰੀ ਜਾਂਦਾ।
ਹੈਲਪ ਕਰਾਉਣ ਨੂੰ ਆਇਆ ਨਾਲ ਵੀਡੀਓ।
ਬਾਊ ਕੋ ਲਿਸਟ ਦੇਖੋ ਜੀ, ਪਹਿਲੇ ਪਹਿਲੇ ਕਿਹੜੇ ਪਿੰਡ ਸੀ ਤੇ ਕਿਹੜੇ ਕਿਹੜੇ ਲਾਏ ਨੇ।
ਪਿੰਡ ਆਪਣੀ ਮਰਜ਼ੀ ਨਾਲ ਹੀ ਲਾਈ ਜਾਂਦੇ ਆ ਜੀ।
ਹੈਂ?
ਆਪਣੀ ਮਰਜ਼ੀ ਨਾਲ ਪਿੰਡ ਲਾਈ ਜਾਂਦੇ ਆ।
ਲੈ ਤਰਤੀਬ ਵਾਲੇ ਲਾ ਰਹੇ।
ਸਰ, ਸਿਫਾਰਸ਼ੀ ਚੱਲਦੇ ਆ, ਸਿਫਾਰਸ਼ਾਂ ਚੱਲਦੀਆਂ। ਜਿਹਨੂੰ ਕੋਈ ਮਾੜਾ ਮੋਟਾ ਜਾਣਦਾ ਉਹ ਮੂਹਰੇ ਆ ਜਾਂਦਾ ਆ, ਦੂਜੇ ਪਿੱਛੇ ਬੈਠੇ ਆ।
ਤੁਹਾਡਾ ਕਿਹੜਾ ਪਿੰਡ ਆ?
ਅੱਧੀਆਂ ਫਾਈਲਾਂ ਧੁੱਲੇ ਵਾਲਾ, ਅੱਧੀਆਂ ਫਾਈਲਾਂ ਇੱਧਰ ਨੇ, ਅੱਧੀਆਂ ਉੱਧਰ ਨੇ। ਉਹ ਮਿੰਨਤਾਂ ਕਰੀ ਜਾਂਦੇ ਆ, ਫਾਈਲਾਂ ਦੇ ਦਿਓ, ਫਾਈਲਾਂ ਦੇ ਦਿਓ, ਹੁਣ ਤੱਕ ਫਾਈਲਾਂ ਨਹੀਂ ਦੇ ਰਹੇ ਸਾਨੂੰ।
ਇਦਾਂ ਹੋਈ ਆ।
ਹਾਂਜੀ।
ਵੀ ਸਾਰੇ ਮੁਲਾਜ਼ਮ ਆਸੇ ਪਾਸੇ ਨਿਬੜ ਗਏ, ਉਹਨੂੰ ਕੰਮ ਕਰਨ ਦਾ ਤਰੀਕਾ ਨਹੀਂ ਆਇਆ ਹੈਗਾ ਵੀ ਅਸੀਂ ਕਿਵੇਂ ਕਰਨਾ ਇਹ ਕੰਮ।
ਅੱਛਾ, ਜਿਹੜਾ ਇੱਥੇ ਇਹ ਕਿੱਥੇ ਹੋ ਰਿਹਾ ਹੈ ਕੰਮ ਸਾਰਾ ਇਹ?
ਹਾਂ, ਢਿੱਲਾ ਕੰਮ ਚੱਲ ਰਿਹਾ।
ਕਿਹੜੀ ਜਗ੍ਹਾ ਹੋ ਰਿਹਾ ਕੰਮ ਇਹ?
ਮਾਛੀਵਾੜਾ ਸਾਹਿਬ, ਮਾਰਕੀਟ ਕਮੇਟੀ, ਮਾਛੀਵਾੜਾ
ਇਹਦੇ ਦੀ 1:30 ਵੱਜ ਗਿਆ ਰਾਤ ਦਾ ਇਸ ਟਾਈਮ।
ਬਸ ਇਹੀ ਹੈ ਵੀ ਇਹਨਾਂ ਨੂੰ ਕੰਮ ਕਰਨ ਦਾ ਤਰੀਕਾ ਨਹੀਂ ਆਇਆ ਵੀ ਕੰਮ ਕਰਨਾ ਕਿਵੇਂ, ਉਹਦੇ ਕਰਕੇ ਸਾਰਾ।
ਕੀ ਰੌਲਾ ਕੀ ਆ, ਕੀ ਚੱਕਰ ਕੀ ਹੈ ਜੀ? ਤੁਸੀਂ ਕਾਗਜ਼ ਭਰਾਉਣ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਵੱਜ ਗਏ ਇਸ ਟਾਈਮ?
5 ਤਰੀਕ ਹੋ ਗਈ ਅੱਜ। 1:30 ਵੱਜ ਗਿਆ ਜੀ।
1:30 ਵਜੇ ਤੱਕ ਕਾਗਜ਼ ਭਰਨ ਦਾ ਕੰਮ ਚੱਲ ਰਿਹਾ ਹਜੇ ਤੱਕ?
ਹਾਂਜੀ ਹਾਂਜੀ।
ਤੁਸੀਂ ਕਿੰਨੇ ਵਜੇ ਖੜੇ ਹੋ?
ਨੰਬਰ ਛੇਤੀ ਇਹ ਕੰਮ ਨਹੀਂ ਕਰ ਰਹੇ।
ਕਿੰਨੇ ਵਜੇ ਖੜੇ ਤੁਸੀਂ ਇੱਥੇ?
ਭਾਈ, ਸਵੇਰ ਦੇ 6 ਵਜੇ ਦੇ ਅਸੀਂ ਇੱਥੇ ਆਏ ਆ।
ਸਵੇਰੇ 6 ਵਜੇ ਦੇ?
ਹਾਂਜੀ ਹਾਂਜੀ।
ਸਵੇਰੇ 6 ਵਜੇ ਦਾ ਕੰਮ ਨਹੀਂ ਹੋਇਆ ਤੱਕ, ਕਾਗਜ਼ ਨਹੀਂ ਦਾਖਲ ਹੋਏ?
ਔਰ ਸਾਡੇ ਤੋਂ ਦੋ ਪਿੰਡ ਨੇ ਅੱਗੇ ਲਾ ਕੇ ਅਸੀਂ ਪਿੰਡ ਵਾਲ ਬੈਠੇ ਆ।
ਤੁਹਾਡਾ ਕਿਹੜਾ ਪਿੰਡ ਆ ਜੀ? ਤੁਸੀਂ ਕਾਹਦੇ ਕਾਗਜ਼ ਦਾਖਲ ਕੀਤੇ? ਸਰਪੰਚ ਦੇ ਕਿ ਪੰਚੀ ਦੇ?
ਸਰਪੰਚੀ ਵਿੱਚੇ ਸਾਰਾ ਕੁਛ ਹੈ ਜੀ।
ਜੀ, ਕੀ ਰੌਲਾ ਕੀ ਪੈ ਰਿਹਾ ਹੁਣ?
ਬਾਊ ਆਈ ਜਿਹੜਾ ਉਹ ਆਉਂਦਾ, ਉਹਨੇ ਕੰਮ ਧੂਮ ਸਾਰੀ ਪਾਈ।
ਕੀ ਕਰਦਾ ਇਹ?
ਗੱਲ ਕਰੋ ਜੀ ਬਾਬੂ।
ਅੱਧਾ ਘੰਟਾ ਗੱਲਾਂ ਮਾਰਦਾ ਉਹ।
ਹਾਂਜੀ ਹਾਂਜੀ।
ਕੀ ਕਰਦਾ?
ਅੱਧਾ ਘੰਟਾ ਗੱਲਾਂ ਮਾਰਦਾ, ਕੰਮ ਨਹੀਂ ਕਰਦਾ।
ਟਾਈਮ ਕਿੰਨਾ ਹੋਇਆ?
ਸਾਡੀ ਚਾਰ ਫਾਈਲਾਂ ਰਹੀਆਂ।
ਕੰਮ ਨਹੀਂ ਕਰ ਰਿਹਾ ਸਾਡੀ
ਛੇ ਫਾਈਲਾਂ ਨਹੀਂ ਨਿਕਲ ਗਈਆਂ। ਉਹ
ਅਸੀਂ ਸਵੇਰ ਦੇ ਬੈਠੇ ਆ, ਸਾਡੇ ਤੋਂ ਦੋ ਪਿੰਡ ਤਿੰਨ ਨੇ ਅੱਗੇ ਲਾਤੇ ਨੇ ਬਾਊ ਨੇ ਆ ਕੇ।
ਸਾਡੀ ਆਪਣੀ ਕੰਪਲੀਟ।